ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸਹਿਜ ਸਮਾਧ ਆਨੰਦ ਸੂਖ ਪੂਰੇ ਗੁਰ ਦੀਨ। ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ। ਰਹਾਉ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਬਿਲਾਵਲ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਅੱਠ ਸੌ ਸੱਤ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜਿਨ੍ਹਾਂ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਖੁਸ਼ ਹੁੰਦਾ ਹੈ, ਉਹਨਾਂ ਨੂੰ ਸਦਾ ਹੀ ਰਹਿਣ ਵਾਲਾ ਆਨੰਦ ਤੇ ਸੁੱਖ ਮਿਲ ਜਾਂਦਾ ਹੈ, ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਸਾਰੇ ਸੰਸਾਰ ਦੇ ਲੋਕ ਉਸ ਦੀ ਮਹਿਮਾ ਕਰਦੇ ਨੇ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਸਹਿਜ ਸਮਾਧ। ਸਹਿਜ ਕਹਿੰਦੇ ਨੇ ਆਤਮਿਕ ਅਡੋਲਤਾ। ਸਹਿਜ ਸਮਾਧ ਆਤਮਿਕ ਅਡੋਲਤਾ ਵਿੱਚ ਲੀਨਤਾ, ਆਤਮਿਕ ਅਡੋਲਤਾ ਵਿੱਚ ਇੱਕ ਰਸ ਟਿਕਾਉ, ਆਨੰਦ ਸੁਖ ਆਨੰਦ ਹੀ ਆਨੰਦ, ਸੁਖ ਹੀ ਸੁਖ। ਪੂਰੇ ਗੁਰ ਦੀਨ, ਪੂਰੇ ਗੁਰੂ ਨੇ ਦਿੱਤੇ। ਸਦਾ ਸਹਾਈ ਸੰਗ ਪ੍ਰਭ, ਉਹ ਅਕਾਲ ਪੁਰਖ ਪਰਮਾਤਮਾ ਸਦਾ ਹੀ ਮਦਦਗਾਰ ਹੈ, ਅੰਗ ਸੰਗ ਰਹਿੰਦਾ ਹੈ। ਅੰਮ੍ਰਿਤ ਗੁਣ ਚੀਨ, ਆਤਮਿਕ ਜੀਵਨ ਦੇਣ ਵਾਲੇ, ਗੁਣ ਚੀਨ ਗੁਣਾਂ ਨੂੰ ਵਿਚਾਰੇ। ਹੇ ਭਾਈ, ਜਿਸ ਮਨੁੱਖ ਉੱਤੇ ਗੁਰੂ ਦਇਆਵਾਨ ਹੁੰਦਾ ਹੈ, ਉਸ ਨੂੰ ਪੂਰੇ ਗੁਰੂ ਨੇ ਆਤਮਿਕ ਅਡੋਲਤਾ ਵਿੱਚ ਇੱਕ ਰਸ ਟਿਕਾਊ ਦੇ ਸਾਰੇ ਸੁੱਖ ਆਨੰਦ ਦੇ ਦਿੱਤੇ ਨੇ। ਪ੍ਰਭੂ ਉਸ ਮਨੁੱਖ ਦਾ ਮਦਦਗਾਰ ਬਣਿਆ ਰਹਿੰਦਾ ਹੈ।
ਉਸ ਦੇ ਅੰਗ ਸੰਗ ਰਹਿੰਦਾ ਹੈ, ਉਹ ਮਨੁੱਖ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲੇ ਗੁਣ ਆਪਣੇ ਮਨ ਵਿੱਚ ਵਿਚਾਰਦਾ ਰਹਿੰਦਾ ਹੈ। ਜੈ ਜੈਕਾਰ ਜਗਤਰ ਮਹਿ ਲੋਚਹਿ ਸਭ ਜੀਆਂ, ਸੋ ਪ੍ਰਸੰਨ ਭਏ ਸਤਿਗੁਰ ਪ੍ਰਭ, ਕਛ ਬਿਗਨ ਨਾ ਥੀਆ। ਜੈ ਜੈਕਾਰ ਸ਼ੋਭਾ ਜਗਤਰ ਮੈਂ ਸੰਸਾਰ ਦੇ ਵਿੱਚ, ਲੋਚਹਿ ਚਾਹੁੰਦੇ ਨੇ, ਲੋਚਦੇ ਨੇ, ਸਭ ਸਾਰੇ, ਸੋ ਪ੍ਰਸੰਨ ਜਿਨ੍ਹਾਂ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਸਤਿਗੁਰ ਪ੍ਰਭੂ ਉਹ ਅਕਾਲ ਪੁਰਖ ਪਰਮਾਤਮਾ, ਕਛ ਕੋਈ ਵੀ ਬਿਗਨ ਨ ਥੀਆ, ਉਹਨਾਂ ਨੂੰ ਕੋਈ ਰੁਕਾਵਟ ਨਹੀਂ ਪੈਂਦੀ। ਹੇ ਭਾਈ, ਜਿਸ ਮਨੁੱਖ ਉੱਤੇ ਗੁਰੂ ਪਰਮਾਤਮਾ ਚੰਗੀ ਤਰ੍ਹਾਂ ਪ੍ਰਸੰਨ ਹੋ ਜਾਏ, ਉਸ ਮਨੁੱਖ ਦੇ ਜੀਵਨ ਦੇ ਰਾਸਤੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਸਾਰੇ ਜਗਤ ਵਿੱਚ ਹਰ ਥਾਂ ਉਸ ਦੀ ਸ਼ੋਭਾ ਹੁੰਦੀ ਹੈ। ਜਗਤ ਦੇ ਸਾਰੇ ਜੀਵ ਉਸ ਦਾ ਦਰਸ਼ਨ ਕਰਨਾ ਚਾਹੁੰਦੇ ਨੇ। ਜਾ ਕਾ ਅੰਗ ਦਇਆਲ ਪ੍ਰਭ, ਤਾਕੇ ਸਭ ਦਾਸ, ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ। ਜਾ ਕਾ ਅੰਗ ਜਿਸ ਦਾ ਪੱਖ ਦਇਆਲ ਪ੍ਰਭੂ ਅਕਾਲ ਪੁਰਖ ਪਰਮਾਤਮਾ, ਉਹ ਦਿਆਲੂ ਪ੍ਰਭੂ, ਤਾਂ ਕਿ ਉਸ ਦੇ ਸਭ ਦਾਸ ਸਾਰੇ ਉਸ ਦੇ ਸੇਵਕ ਨੇ। ਸਦਾ ਸਦਾ ਹਰ ਰੋਜ਼ ਵਡਿਆਈਆਂ ਉਸ ਦੀ ਸ਼ੋਭਾ। ਨਾਨਕ ਇਹ ਨਾਨਕ ਗੁਰ ਪਾਸ ਉਸ ਅਕਾਲ ਪੁਰਖ ਪਰਮਾਤਮਾ ਦੇ ਕੋਲ ਨੇ। ਹੇ ਭਾਈ, ਦਇਆ ਦਾ ਸੋਮਾ ਪ੍ਰਭੂ ਜਿਸ ਮਨੁੱਖ ਦਾ ਪੱਖ ਕਰਦਾ ਹੈ, ਸਭ ਜੀਵ ਉਸ ਦੇ ਸੇਵਕ ਹੋ ਜਾਂਦੇ ਨੇ। ਹੇ ਨਾਨਕ, ਗੁਰੂ ਦੇ ਚਰਨਾਂ ਵਿੱਚ ਰਿਹਾ ਕਰ।
ਹੇ ਨਾਨਕ, ਗੁਰੂ ਦੇ ਚਰਨਾਂ ਵਿੱਚ ਰਿਹਾਂ ਸਦਾ ਹੀ ਆਦਰ ਮਾਣ ਮਿਲਦਾ ਹੈ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਿਆਂ ਤਾਪ ਸੰਤਾਪ ਸਗਲੇ ਗਏ, ਬਿਨਸੇ ਸਭ ਰੋਗ। ਸਤਿਗੁਰੂ ਫਰਮਾਨ ਕਰਦੇ ਨੇ, ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਭਾਈ, ਜੇ ਤੇਰੇ ਉੱਤੇ ਪਰਮਾਤਮਾ ਨੇ ਬਖਸ਼ਿਸ਼ ਕੀਤੀ ਤਾਂ ਤੂੰ ਸੰਤਾਂ ਵਾਲੇ ਨਾਮ ਸਿਮਰਨ ਦੇ ਆਤਮਿਕ ਆਨੰਦ ਮਾਣ। ਭਾਵ ਕਿ ਤੂੰ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ। ਜਿਹੜਾ ਮਨੁੱਖ ਇਹ ਆਤਮਿਕ ਆਨੰਦ ਮਾਣਦਾ ਹੈ, ਉਸ ਦੇ ਸਾਰੇ ਦੁੱਖ, ਸਾਰੇ ਕਲੇਸ਼ ਤੇ ਹੋਰ ਸਾਰੇ ਰੋਗ ਨਾਸ਼ ਹੋ ਜਾਂਦੇ ਨੇ। ਸਰਬ ਸੁਖਾਂ ਤੇਰੀ ਮੰਡਲੀ, ਤੇਰਾ ਮਨ ਤਨ ਆਰੋਗ। ਸਰਬ ਸੁਖਾਂ ਸਾਰੇ ਹੀ ਸੁੱਖ, ਤੇਰੀ ਮੰਡਲੀ ਤੇਰੇ ਮਿੱਤਰ। ਤੇਰਾ ਮਨ ਤਨ ਆਰੋਗ, ਤੇਰਾ ਮਨ ਔਰ ਤਨ ਰੋਗ ਰਹਿਤ ਹੋ ਜਾਵੇਗਾ। ਰੋਗ ਕਹਿੰਦੇ ਨੇ ਜਿਹਨੂੰ ਕੋਈ ਰੋਗ ਨਹੀਂ ਹੁੰਦਾ। ਗੁਣ ਗਾਵੋ ਨਿਤ ਰਾਮ ਕੇ, ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਹਰ ਰੋਜ਼ ਗਾ। ਇਹ ਔਖਦ ਜੋਗ, ਇਹ ਔਖਦ ਇਹ ਦਵਾਈ, ਜੋਗ ਉਸ ਦੇ ਲਈ ਮਦਦਗਾਰ ਹੈ। ਹੇ ਭਾਈ, ਪਰਮਾਤਮਾ ਦੇ ਗੁਣ ਗਾਉਂਦਾ ਰਹੋ। ਤਾਪ, ਸੰਤਾਪ ਅਤੇ ਰੋਗ ਆਦਿਕਾਂ ਨੂੰ ਦੂਰ ਕਰਨ ਲਈ ਇਹ ਦਵਾਈ ਫੱਬਦੀ ਹੈ। ਜੇ ਤੂੰ ਨਾਮ ਸਿਮਰਨ ਦੀ ਇਹ ਦਵਾਈ ਵਰਤਦਾ ਰਹੇਂਗਾ ਤਾਂ ਸਾਰੇ ਸੁੱਖ ਤੇਰੇ ਸਾਥੀ ਬਣੇ ਰਹਿਣਗੇ। ਤੇਰਾ ਮਨ ਰੋਗਾਂ ਤੋਂ ਬਚਿਆ ਰਹੇਗਾ, ਤੇਰਾ ਸਰੀਰ ਰੋਗਾਂ ਤੋਂ ਬਚਿਆ ਰਹੇਗਾ। ਸਤਿਗੁਰੂ ਫਰਮਾਨ ਕਰਦੇ ਨੇ, ਆਏ ਬਸੋ ਘਰ ਦੇਸ ਮਹਿ, ਇਹ ਭਲੇ ਸੰਜੋਗ। ਨਾਨਕ ਪ੍ਰਭ ਸੋ ਪ੍ਰਸੰਨ ਭਏ, ਲਹਿ ਗਏ ਵਿਯੋਗ। ਹੇ ਭਾਈ, ਮਨੁੱਖਾ ਜੀਵਨ ਵਾਲੇ ਦਿਨ ਮਨੁੱਖਾ ਜੀਵਨ ਵਾਲੇ ਦਿਨ ਹੀ ਪਰਮਾਤਮਾ ਦਾ ਮਿਲਾਪ ਪੈਦਾ ਕਰਨ ਦੇ ਚੰਗੇ ਅਵਸਰ ਹਨ।
ਇਹ ਮਨੁੱਖਾ ਜਨਮ ਹੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਪ ਕਰਨ ਲਈ ਮਿਲਿਆ ਹੈ। ਜਿਤਨਾ ਚਿਰ ਇਹ ਜਨਮ ਮਿਲਿਆ ਹੋਇਆ ਹੈ, ਬਾਹਰ ਭਟਕਣਾ ਛੱਡ ਦੇ, ਆਪਣੇ ਘਰ ਦੇਸ਼ ਵਿੱਚ ਆ ਕੇ ਟਿਕਿਆ ਰਹੋ। ਹੇ ਨਾਨਕ ਆਖ, ਜਿਸ ਮਨੁੱਖ ਉੱਤੇ ਪ੍ਰਭੂ ਜੀ ਦਇਆਵਾਨ ਹੋ ਜਾਂਦੇ ਨੇ, ਪ੍ਰਭੂ ਨਾਲੋਂ ਉਸ ਦੇ ਵਿਛੋੜੇ ਦੇ ਸਾਰੇ ਦੁੱਖ, ਸਾਰੇ ਵਿਛੋੜੇ ਦੂਰ ਹੋ ਜਾਂਦੇ ਨੇ। ਸਤਿਗੁਰੂ ਫੁਰਮਾਨ ਕਰਦੇ ਨੇ, ਸਤਿਗੁਰ ਕਰ ਦੀਨੇ ਅਸਥਿਰ ਘਰ ਬਾਰ। ਸਤਿਗੁਰੂ ਨੇ ਸਤਿਗੁਰ ਘਰ ਬਾਰ, ਸਤਿਗੁਰੂ ਦੇ ਘਰ ਸਤ ਸੰਗਤ ਸਾਧ ਸੰਗਤ ਕਰ ਦੀਨੇ ਬਣਾ ਦਿੱਤੇ, ਅਸਥਿਰ ਸਦਾ ਕਾਇਮ ਰਹਿਣ ਵਾਲੇ। ਹੇ ਭਾਈ, ਗੁਰੂ ਨੇ ਘਰਾਂ ਨੂੰ, ਸਾਧ ਸੰਗਤ ਸੰਸਥਾ ਨੂੰ ਪਰਮਾਤਮਾ ਨੇ ਸਦਾ ਕਾਇਮ ਰਹਿਣ ਵਾਲੇ ਬਣਾ ਦਿੱਤਾ ਹੈ। ਜਿਵੇਂ ਮੰਦਰ, ਮਸਜਿਦ, ਗੁਰਦੁਆਰਾ ਸਾਹਿਬ, ਇਹ ਸਦਾ ਥਿਰ ਰਹਿਣ ਵਾਲੇ ਬਣਾ ਦਿੱਤੇ ਨੇ, ਜਿਹਦੇ ਵਿੱਚ ਬੈਠ ਕੇ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ ਸਕਦੇ ਹਾਂ। ਭਾਵ ਸਾਧ ਸੰਗਤ ਹੀ ਸਦਾ ਲਈ ਐਸੇ ਅਸਥਾਨ ਹਨ ਜਿੱਥੇ ਪਰਮਾਤਮਾ ਨਾਲ ਮੇਲ ਹੋ ਸਕਦਾ ਹੈ। ਸਤਿਗੁਰੂ ਇੱਕ ਸ਼ਬਦ ਦੇ ਵਿੱਚ ਫੁਰਮਾਨ ਕਰਦੇ ਨੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਬਖਾਣੀਐ। ਕਹਿੰਦੇ ਸਤ ਸੰਗਤ ਉਹ ਹੈ ਜਿੱਥੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਹੁੰਦੀ ਹੈ, ਜਿੱਥੇ ਇੱਕ ਜੋ ਸਦਾ ਥਿਰ ਕਾਇਮ ਰਹਿਣ ਵਾਲਾ ਉਸ ਪਰਮਾਤਮਾ ਦੇ ਗੁਣ ਗਾਏ ਜਾਂਦੇ ਨੇ, ਉਹ ਅਸਲ 'ਚ ਉਹ ਸਤ ਸੰਗਤ ਹੈ। ਜੋ ਜੋ ਨਿੰਦ ਕਰੈ ਇਨ ਗ੍ਰਹਿਨ ਕੀ, ਤਿਸ ਆਗੈ ਹੀ ਮਾਰੈ ਕਰਤਾਰ। ਕਹਿੰਦੇ ਜਿਹੜਾ ਇਹਨਾਂ ਘਰਾਂ ਦੀ ਕੋਈ ਨਿੰਦਿਆ ਕਰਦਾ ਹੈ ਨਾ, ਜੋ ਜੋ ਨਿੰਦ ਕਰੈ, ਜਿਹੜੇ ਜਿਹੜੇ ਨਿੰਦਿਆ ਕਰਦੇ ਨੇ, ਇਨ ਗ੍ਰਹਿਣ ਕੀ ਇਹਨਾਂ ਘਰਾਂ ਦੀ, ਤਿਸ ਹੀ ਆਗੈ ਉਸ ਦੇ ਅੱਗੇ ਹੀ ਮਾਰੈ ਕਰਤਾਰ, ਉਹ ਪੈਦਾ ਕਰਨ ਵਾਲਾ ਕਰਤਾਰ ਉਹਨਾਂ ਘਰਾਂ ਦੇ ਅੱਗੇ ਹੀ, ਸਤ ਸੰਗਤ ਦੇ ਅੱਗੇ ਹੀ ਉਹਨਾਂ ਨੂੰ ਮਾਰ ਦਿੰਦਾ। ਸਤਿਗੁਰੂ ਫੁਰਮਾਨ ਕਰਦੇ ਨੇ, ਹੇ ਭਾਈ, ਜਿਹੜਾ ਵੀ ਮਨੁੱਖ ਇਹਨਾਂ ਘਰਾਂ ਦੀ ਸਾਧ ਸੰਗਤ ਦੀ ਨਿੰਦਾ ਕਰਦਾ ਹੈ, ਭਾਵ ਜਿਹੜਾ ਵੀ ਮਨੁੱਖ ਸਤ ਸੰਗਤ ਤੋਂ ਨਫ਼ਰਤ ਕਰਦਾ ਹੈ, ਉਸ ਮਨੁੱਖ ਨੂੰ ਪਰਮਾਤਮਾ ਨੇ ਪਹਿਲਾਂ ਹੀ ਆਤਮਿਕ ਮੌਤ ਦਿੱਤੀ ਹੁੰਦੀ ਹੈ। ਉਹ ਮਨੁੱਖ ਪਹਿਲਾਂ ਹੀ ਆਤਮਿਕ ਤੌਰ ਤੇ ਮੋਇਆ ਹੁੰਦਾ ਹੈ।
ਇਸ ਦੇ ਲਈ ਜਿਹੜਾ ਅੱਜ ਕੱਲ੍ਹ ਦੌਰ ਚੱਲਦਾ ਹੈ, ਕਿਸੇ ਦੂਸਰੇ ਮਜ਼ਹਬ ਦਾ ਅਸਥਾਨ ਢਾਹ ਕੇ ਆਪਣਾ ਸਥਾਨ ਬਣਾ ਲੈਣਾ, ਸਤਿਗੁਰੂ ਕਹਿੰਦੇ ਇਹ ਨਹੀਂ ਕਰਨਾ ਚਾਹੀਦਾ। ਤਿਸ ਹੀ ਆਗੈ ਮਾਰੈ ਕਰਤਾਰ, ਕਹਿੰਦੇ ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਸਾਧ ਸੰਗਤ ਕਰਨ ਵਾਲੇ ਅਸਥਾਨਾਂ ਨੂੰ ਢਾਉਂਦਾ ਹੈ ਜਾਂ ਉਹਨਾਂ ਦੀ ਕੋਈ ਨਿੰਦਿਆ ਕਰਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਫਿਰ ਉਹਨਾਂ ਦੇ ਅੱਗੇ ਹੀ ਮਾਰਦਾ ਹੈ। ਨਾਨਕ ਦਾਸ ਤਾਕੀ ਸ਼ਰਨਾਈ, ਨਾਨਕ ਦਾਸ ਉਸ ਅਕਾਲ ਪੁਰਖ ਪਰਮਾਤਮਾ ਦੇ ਸ਼ਰਨ ਦੇ ਵਿੱਚ ਆਇਆ। ਜਾ ਕੋ ਜਿਸ ਦਾ ਸ਼ਬਦ ਅਖੰਡ ਅਪਾਰ। ਸ਼ਬਦ ਕਹਿੰਦੇ ਨੇ ਹੁਕਮ ਅਖੰਡ, ਸਦਾ ਥਿਰ ਰਹਿਣ ਵਾਲਾ, ਅਟਲ, ਅਪਾਰ, ਬੇਅੰਤ। ਹੇ ਨਾਨਕ, ਜਿਸ ਪਰਮਾਤਮਾ ਦਾ ਹੁਕਮ ਅਟਲ ਹੈ ਤੇ ਬੇਅੰਤ ਹੈ, ਉਸ ਪਰਮਾਤਮਾ ਦੀ ਸ਼ਰਨ ਵਿੱਚ ਸਾਧ ਸੰਗਤ ਦੀ ਬਰਕਤ ਨਾਲ ਆ ਸਕੀਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਆ ਸਕੀਦਾ ਹੈ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਜਾ ਕਾ ਅੰਗ ਦਇਆਲ ਪ੍ਰਭ, ਜਿਸ ਦਾ ਪੱਖ ਉਹ ਅਕਾਲ ਪੁਰਖ ਦਿਆਲ ਪ੍ਰਭੂ ਕਰਦਾ ਹੈ, ਤਾਂ ਕਿ ਸਭ ਦਾਸ ਉਸ ਦੇ ਸਾਰਾ ਸੰਸਾਰ ਹੀ ਨੌਕਰ ਬਣ ਜਾਂਦੇ ਨੇ, ਦਾਸ ਬਣ ਜਾਂਦੇ ਨੇ। ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ, ਕਹਿੰਦੇ ਇਹ ਨਾਨਕ ਉਸ ਅਕਾਲ ਪੁਰਖ ਪਰਮਾਤਮਾ ਦੇ ਕੋਲ, ਉਸ ਗੁਰੂ ਦੇ ਕੋਲੇ ਆਦਰ ਮਾਣ ਪ੍ਰਾਪਤ ਕਰ ਲਈਦਾ ਹੈ। ਉਹ ਸਦਾ ਹੀ ਵਡਿਆਈਆਂ ਦੇਣ ਵਾਲਾ ਹੈ, ਉਹ ਸਦਾ ਹੀ ਇਸ ਸੰਸਾਰ ਦੇ ਵਿੱਚ ਸ਼ੋਭਾ ਕਰਾਉਣ ਵਾਲਾ ਹੈ।